ਓ ਓ ਆ ਮਾਨ ਕਰਦੇ ਜਾਇਦਾਦ ਤੇ ਕੋਠੀਆਂ ਦਾ, ਇੱਕ ਦਿਨ ਛਪਰੀ ਛੱਡ ਰਵਾਨ ਹੋਣਾ। ਦਇਆ ਕਰੀ ਨਾ ਕਿਸੇ ਗਰੀਬ ਉੱਤੇ, ਪੁੰਨ ਦਾਨ ਨੀ ਤੇਰਾ ਪਰਮਾਨ ਹੋਣਾ। ਉਹ ਜਾਣਦਾ ਤੇਰੀਆਂ ਹਰਕਤਾਂ ਨੂੰ, ਉਹ ਜਾਣਦਾ ਤੇਰੀਆਂ ਹਰਕਤਾਂ ਨੂੰ, ਪਰਦੇ ਰੱਖਦੇ ਨਹੀਂ ਗੁਜਰਾਨ ਹੋਣਾ। ਲੇਖਾ ਹੋਣਾ ਏ ਧਰਮ ਦਵਾਰ ਜਾ ਕੇ, ਭੇਦ ਖੁੱਲਣਾ ਜਦੋਂ ਭਗਤਾਨ ਹੋਣਾ, ਭੇਦ ਖੁੱਲਣਾ ਜਦੋਂ ਭਗਤਾਨ ਹੋਣਾ।
ਮਾਨਯੋਗ ਗੁਰੂ ਸੰਗਤ ਜੀ, ਆਪਾਂ ਉਹ ਗੁਰੂ ਨਾਲ ਜੁੜੀਏ। ਸਾਰੀ ਸੰਗਤ ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਹੁਣ ਗੁਰੂ ਸੰਗਤ ਜੀ ਧਿਆਨ ਦੇਣਾ, ਕਿਹੜੇ ਟਾਈਮ ਦੀ ਬਾਤ ਹੈ ਜਦੋਂ ਦੁਨੀਆ ਦੇ ਉੱਤੇ ਮਹਾਰਾਜ ਜੀ ਨੇ ਅਵਤਾਰ ਧਾਰਿਆ। ਪੰਜ ਕੁ ਸਾਲ ਦੇ ਹੋਏ, ਗੋਦਾਵਰੀ ਦੇ ਕੰਢੇ ਦੇ ਉੱਤੇ ਆ ਕੇ ਚੋਜ ਕਰਦੇ ਨੇ ਚੋਜੀ ਪ੍ਰੀਤਮ। ਕੀ ਚੋਜ ਕਰਿਆ? ਇੱਕ ਉੱਥੇ ਮੱਛ ਰਹਿੰਦਾ ਸੀ ਗੋਦਾਵਰੀ ਦੇ ਵਿੱਚ, ਉਹਦੀ ਮੁਕਤੀ ਕਰਨੀ ਸੀ। ਕੰਗਣ ਕੱਢਿਆ, ਕੰਗਣ ਦੇ ਵਿੱਚ ਹੀਰੇ ਜਵਾਹਰਾਤ ਲਾਲ ਜੜੇ ਹੋਏ ਸੀ। ਉਹ ਕੰਗਣ ਨਾਲ ਉਹਦੀ ਮੁਕਤੀ ਕਰਤੀ। ਜਾ ਕੇ ਬੱਚਿਆਂ ਨੇ ਦੱਸਿਆ, ਮਾਤਾ ਜੀ ਅੱਜ ਚੋਜੀ ਪ੍ਰੀਤਮ ਨੇ ਖੇਲ ਕੀਤਾ, ਕੰਗਣ ਗੋਦਾਵਰੀ ਚ ਵਗਾਤਾ। ਮਾਤਾ ਜੀ ਆਏ, ਕਹਿੰਦੀ ਬੇਟਾ ਜੀ ਇਹ ਕੀ ਕੌਤਕ ਕਰਦੇ ਹੋ ਤੁਸੀਂ, ਇਹ ਅਨਮੋਲ ਵਸਤੂ ਸੀ, ਤੁਸੀਂ ਐ ਨਾ ਕਰੋ, ਗਰੀਬਾਂ ਨੂੰ ਛਕਾ ਦਿਓ। ਲਓ ਜੋ ਬਾਲਾ ਪ੍ਰੀਤਮ ਉਸ ਟਾਈਮ ਮਾਤਾ ਜੀ ਨੂੰ ਸ਼ਬਦ ਆਦੇ ਹੈ, ਕੀ ਆਦੇ ਹੈ? ਮਾਤਾ ਜੀ ਇਹ ਕੰਮ ਹੋ ਕੇ ਰਹੂਗਾ, ਇਹ ਤਾਂ ਇੱਕ ਲੱਖਾਂ ਦੀ ਚੀਜ਼ ਹੈ, ਇੱਥੇ ਕਰੋੜਾਂ ਵੀ ਸਤਲੁਜ ਦੀ ਭੇਟਾ ਹੋ ਜੂ। ਜਰਨੈਲ ਸਿੰਘ ਢੰਡਿਆਲ ਵਾਲੇ, ਸੰਦੀਪ ਸਿੰਘ ਛਾਜਲੀ ਵਾਲੇ ਵੀਰਾਂ ਦੇ ਮਖਾਰ ਬੰਦੇ ਵਿੱਚੋਂ ਇਉਂ ਸੁਣੋ ਜੀ।
ਸੁਣ ਕੇ ਮਾਤਾ ਦੀ ਗੱਲ ਕਲਗੀਆਂ ਵਾਲੇ ਬੋਲਦੇ, ਸੁਣ ਕੇ ਮਾਤਾ ਦੀ ਗੱਲ ਕਲਗੀਆਂ ਵਾਲੇ ਬੋਲਦੇ, ਇਹ ਤਾਂ ਕਰਨੇ ਇੱਕ ਦਿਨ ਉੱਜੜ ਕੇ ਹੀ ਰਹਿਣਾ।
ਮੈਨੂੰ ਮਾਤਾ ਜੀ ਤੂੰ ਕਿਹੜੀ ਗੱਲੋਂ ਵਰਜ ਰਹੀ, ਮੈਨੂੰ ਮਾਤਾ ਜੀ ਤੂੰ ਕਿਹੜੀ ਗੱਲੋਂ ਵਰਜ ਰਹੀ, ਜ਼ਾਲਮ ਸ਼ਾਹੀ ਦੇ ਨਾਲ ਖੰਡਾ ਖੜਕਦਾ ਰਹਿਣਾ।
ਮਾਲਾ ਫੇਰਨ ਵਾਲੇ ਦੇ ਹੱਥ ਤੇਗ ਫੜਾ ਦੂੰਗਾ, ਮਾਲਾ ਫੇਰਨ ਵਾਲੇ ਦੇ ਹੱਥ ਤੇਗ ਫੜਾ ਦੂੰਗਾ। ਹੁਣ ਨੀ ਮਾਰ ਚੌਕੜਾ ਤਵੀਆਂ ਉੱਤੇ ਬਹਿਣਾ।
ਹਉ ਲੱਖਾਂ ਦੌਲਤ ਮਾਤਾ ਭੇਟਾ ਹੋ ਜੇ ਸਤਲੁਜ ਦੀ, ਸਤਲੁਜ ਦੀ ਐ। ਲੱਖਾਂ ਦੌਲਤ ਮਾਏ ਭੇਟਾ ਹੋ ਜੂ ਸਤਲੁਜ ਦੀ। ਇਹ ਤਾਂ ਬਾਤ ਮਾਮੂਲੀ ਸੈਂਕੜਿਆਂ ਦਾ ਗਹਿਣਾ।
ਮੇਰੇ ਬਾਪੂ ਜੀ ਨੂੰ ਜਾ ਕੇ ਤੇ ਵਿੱਚ ਦਿੱਲੀ ਦੇ, ਮੇਰੇ ਬਾਪੂ ਜੀ ਨੂੰ ਜਾ ਕੇ ਤੇ ਵਿੱਚ ਦਿੱਲੀ ਦੇ, ਹਿੰਦੂ ਧਰਮ ਦੀ ਖਾਤਰ ਸੀਸ ਕਟਾਉਣਾ ਪੈਣਾ।
ਇਹ ਕਰ ਉਜੜ ਕੇ ਫੇਰ ਇੱਕ ਦਿਨ ਐਸਾ ਬਸ ਜੂਗਾ, ਬਸ ਜੂਗਾ। ਇਹ ਕਰ ਉਜੜ ਕੇ ਫੇਰ ਇੱਕ ਦਿਨ ਐਸਾ ਬਸ ਜੂਗਾ। ਜੁਗ ਜੁਗ ਬਸਣਾ ਤੇ ਫਿਰ ਨਾ ਉਜੜੇ ਨਾ ਢਹਿਣਾ।
ਮੈਨੂੰ ਚਾਰ ਕੁ ਦਿਨ ਤੂੰ ਮਾਤਾ ਖੇਲਾਂ ਖੇਲਣ ਦੇ, ਮੈਨੂੰ ਚਾਰ ਕੁ ਦਿਨ ਤੂੰ ਮਾਤਾ ਖੇਲਾਂ ਖੇਲਣ ਦੇ, ਮੇਰਾ ਪਟਨਾ ਰੋਸ਼ਨ ਵਿੱਚ ਦੁਨੀਆ ਦੇ ਰਹਿਣਾ।
ਐਸਾ ਮਾਤਾ ਆਪਣਾ ਖਾਲਸਾ ਪੰਥ ਸਜਾਊ ਮੈਂ, ਐਸੇ ਮਾਤਾ ਆਪਣਾ ਖਾਲਸਾ ਪੰਥ ਸਜਾਊ ਮੈਂ। ਤੇਰੇ ਬਾਲਕ ਦਾ ਜਗ ਝੰਡਾ ਝੁਲਦਾ ਰਹਿਣਾ, ਤੇਰੇ ਬਾਲਕ ਦਾ ਜਗ ਝੰਡਾ ਝੁਲਦਾ ਰਹਿਣਾ।